ਮੈਂ ਚੱਲਿਆ ਸੀ ਡੁੱਬ ਕੇ ਮਰਨ। ਮੈਨੂੰ ਕਿਸੇ ਭਲੇ ਬੰਦੇ ਨੇ ਮੋੜ ਦਿੱਤਾ, ਕਹਿੰਦਾ, "ਓ ਭਰਾਵਾ, ਜ਼ਿੰਦਗੀ ਨਹੀਂ ਮਿਲਦੀ, ਤੂੰ ਡੁੱਬ ਕੇ ਮਰਨ ਕਾਹਦੇ ਚੱਲਿਆ?" ਪਰ ਹੁਣ ਮੈਂ ਬਚਣਾ ਨਹੀਂ ਹੈਗਾ, ਕਿਉਂਕਿ ਮੇਰਾ ਰਿਸ਼ਤਾ ਨਹੀਂ ਹੁੰਦਾ। ਤਿੰਨ ਚਾਰ ਵਾਰੀ ਮੇਰੇ ਮਾਂ ਪਿਓ ਤਾਂ ਨਿੱਕੇ ਹੁੰਦੇ ਦੇ ਮਰ ਗਏ, ਮੇਰਾ ਚਾਚਾ ਹੀ ਆ ਮਾੜਾ ਮੋਟਾ ਕਰਦਾ ਵਿਚਾਰਾ। ਹੈਂ, ਜਦੋਂ ਮੈਨੂੰ ਪਹਿਲੀ ਵਾਰੀ ਕੁੜੀ ਵਾਲੇ ਦੇਖਣ ਆਏ, ਜਦੋਂ ਮੈਨੂੰ ਪਹਿਲੀ ਵਾਰੀ ਕੁੜੀ ਵਾਲੇ ਦੇਖਣ ਆਏ, ਇਹਨਾਂ ਨੇ ਕਿਆ ਕੀਤਾ, ਚੱਕ ਚਕਾ ਕੇ ਸਾਨੂੰ ਅੰਦਰ ਬਹਾਲਤਾ ਵੀ ਅੰਦਰ ਬਹਿ ਕੇ ਇੱਕ ਦੂਜੇ ਨੂੰ ਸਮਝ ਲਓ, ਇੱਕ ਦੂਜੇ ਨਾਲ ਗੱਲ ਕਰ ਲਓ। ਮੈਂ ਕਿਹਾ ਚਲੋ ਠੀਕ ਆ, ਰਿਵਾਜ ਚੱਲਦਾ ਅੱਜ ਕੱਲ੍ਹ। ਮੈਨੂੰ ਵੀ ਅੰਦਰ ਬਾੜਤਾ, ਕੁੜੀ ਨੂੰ ਵੀ ਅੰਦਰ ਬਾੜਤਾ। ਹਾਲੇ ਅਸੀਂ ਗੱਲ ਕੋਈ ਕੀਤੀ ਵੀ ਨਹੀਂ, ਫੇਰ ਕੁੜੀ ਦੀ ਬੁੜੀ ਆ ਗਈ। ਮੈਂ ਤਾਂ ਕਿਹਾ ਸਾਲੀ ਸੂਲੀ ਆ ਕੋਈ, ਮੈਨੂੰ ਕੀ ਪਤਾ। ਉਹ ਕੁੜੀ ਦੀ ਬੁੜੀ ਨੇ ਵੀ ਜ਼ਿਆਦਾ ਮੂੰਹ ਚੋਪੜਿਆ ਸੀਗਾ, ਉਹ ਜ਼ਿਆਦਾ ਬਲੀਚਿੰਗ ਕਰਾਉਣੀ ਆ ਕੁੜੀ ਦੇ, ਚੱਲ ਰਿਸ਼ਤਾ ਹੋਣਾ ਤਾਂ ਕਰਾਉਣਾ ਕਰਾਉਣਾ, ਬੁੜੀਆਂ ਜ਼ਿਆਦਾ ਲਿਪਦੀਆਂ ਆਪਣਾ ਮੂੰਹ। ਦੇ ਕਾਂਡੀ ਪਲਾਸਟਰ, ਦੇ ਕਾਂਡੀ ਪਲਾਸਟਰ, ਦੇ ਕਾਂਡੀ ਪਲਾਸਟਰ, ਮੂੰਹ ਏਦਾਂ ਦਾ ਬਣਾ ਲਿਆ, ਅਗਲਾ ਤੇ ਪਛਾਣ ਨਹੀਂ ਸਕਦਾ। ਉਹ ਭਰਾਵੋ, ਉਹ ਕੋਲ ਆ ਕੇ ਬਹਿ ਗਈ। ਕੁੜੀ ਵਿਚਾਰੀ ਸਮਝਦਾਰ ਬਹੁਤ ਸੀ, ਉਹ ਮੈਂ ਹੀ ਥੋੜ੍ਹਾ ਚਾਪਰ ਗਿਆ। ਕੁੜੀ ਕਹਿੰਦੀ ਵੀ ਤੁਸੀਂ ਮੈਨੂੰ ਪਸੰਦ ਹੋ? ਹਾਂ ਜੀ। ਮੈਂ ਕਿਹਾ ਮੈਨੂੰ ਤੂੰ ਨਹੀਂ ਪਸੰਦ, ਮੈਨੂੰ ਕੁੜੀ ਨਹੀਂ ਪਸੰਦ ਆਈ, ਕੁੜੀ ਦੀ ਬੁੜੀ ਪਸੰਦ ਆ ਗਈ। ਮੈਂ ਕਿਹਾ ਮੈਨੂੰ ਆਹ ਪਸੰਦ ਆ। ਲੈ ਬਈ ਮੂੰਹ ਪਰ ਚੁੰਨੀ ਦੇ ਕੇ ਮੈਨੂੰ ਉੱਥੇ ਇੰਨਾ ਪੱਟਿਆ ਨਾ ਉਹਨਾਂ ਨੇ ਫੜ ਕੇ, ਮਸੀਂ ਠੀਕ ਸੈੱਟ ਹੋਇਆ ਮੈਂ। ਜਦ ਮੈਨੂੰ ਦੂਜੀ ਵਾਰੀ ਦੇਖਣ ਆਏ, ਜਦ ਦੂਜੀ ਵਾਰੀ ਦੇਖਣ ਆਏ, ਆਏ ਹਾਏ ਹਾਏ, ਨਰੇਗਾ ਵਾਲੀਆਂ ਕਿਤੇ, ਆਏ ਹਾਏ ਹਾਏ, ਰਸਤੇ ਵਿੱਚ ਲੱਗੀਆਂ ਸੀ ਨਰੇਗਾ ਵਾਲੀਆਂ ਵਿਹਲੀਆਂ। ਮਿੰਦੋ, ਸ਼ਿੰਦੋ, ਜਗੀਰੋ, ਸੰਤੀ, ਬੰਤੀ, ਧੰਤੀ, ਪ੍ਰਕਾਸ਼ੋ। ਇਹ ਮੋਹਰੇ ਕੰਮ ਤਾਂ ਨਹੀਂ ਕੋਈ ਕਰਨਾ ਨਹੀਂ, ਸਾਰੀ ਦਿਹਾੜੀ ਚੁਗਲੀਆਂ ਚੱਲਦੀਆਂ। ਹੈਂ, ਮਾਸਟਰਾਂ ਨਾਲ ਵੀ ਮੁੱਖ ਤਾਂ ਨਿਕਲ ਜਾਂਦਾ ਇਹਨਾਂ ਦਾ। ਰਸਤੇ 'ਚ ਖੜੀਆਂ, ਉਧਰੋਂ ਕਿਤੇ ਮੇਰਾ ਰਿਸ਼ਤਾ ਕਰਨ ਵਾਲੇ ਚਾਚੇ ਨੇ ਦੂਜੀ ਵਾਰੀ ਜਦ ਭੇਜੇ, ਉਹ ਮੋਹਰੇ ਟੱਕਰ ਗਈਆਂ, ਮੋਹਰੇ ਸੜਕ ਤੇ ਲੱਗੀਆਂ ਸੀ ਫਾਰਮਾਂ ਤੇ। ਉਹ ਕਹਿੰਦੀ ਵੀ ਉਹਨਾਂ ਨੇ ਪੁੱਛ ਲਿਆ ਵੀ ਰਾਜੂ ਦੇ ਘਰ ਨੂੰ ਜਾਣਾ, ਉਹਦਾ ਰਿਸ਼ਤਾ ਕਰਨਾ ਰਾਜੂ ਦਾ। ਉਹਨਾਂ ਨੇ ਪੂਲਾ ਪਾਤਾ, ਹੈ ਹੈ, ਤੁਸੀਂ ਕਿੱਥੇ ਕੁੜੀ ਖੂਹ 'ਚ ਧੱਕਾ ਦਿਓ ਉਹਦੇ ਨਾਲ। ਬਸ ਉਹ ਕਹਿੰਦੀ, ਉਹ ਤਾਂ ਮੁੰਡਾ ਤਾਂ ਅਮਲੀ, ਛੱਡਦਾ ਹੀ ਕੱਖ ਨਹੀਂ, ਖੇਹ ਸੁਆਹ ਖਾਂਦਾ ਆ, ਭੰਗ ਉਹ ਪੀ ਲੈਂਦਾ, ਡੋਡੇ ਉਹ ਖਾ ਲੈਂਦਾ। ਲੈ ਵੀ ਉਹ ਉੱਥੋਂ ਹੀ ਮੁੜ ਗਏ। ਇਹ ਨਰੇਗਾ ਵਾਲੀ ਨੇ ਮੈਨੂੰ ਲੈ ਲਿਆ ਉਹ। ਅੱਜ ਮੇਰਾ ਚਾਚਾ ਕਹਿੰਦਾ ਬਈ ਪੁੱਤ, ਮੈਂ ਇੱਕ ਵਾਰੀ ਤੈਨੂੰ ਫੇਰ ਦੇਖਣ ਆਉਣ ਲੱਗੇ ਆ। ਮੈਂ ਆਪਣੇ ਚਾਚੇ ਨੂੰ ਹਾਕ ਮਾਰਦਾ, ਦੋ ਕੁ ਚਾਚੇ ਨੂੰ ਦੇਣੀਆਂ ਸਕੀਮਾਂ, ਫੇਰ ਮੇਰਾ ਰਿਸ਼ਤਾ ਸਿਰੇ ਚੜ੍ਹਨਾ। ਓ ਚਾਚਾ!
ਓਏ ਹਾਂ ਕਾਕਾ।
ਚਾਚਾ ਆ ਜਾ ਮੇਰਾ ਚਾਚਾ।
ਓ ਕਿੱਦਾਂ ਹਾਲ ਚਾਲ ਆ ਤੇਰਾ?
ਚਾਚਾ ਠੀਕ ਆ।
ਓ ਤੂੰ ਹਜੇ ਯਾਰ ਏਦਾਂ ਹੀ ਘੁੰਮੀ ਜਾਂਦਾ। ਗੱਲ ਸੁਣ, ਤੈਨੂੰ ਕੁੜੀ ਵਾਲਿਆਂ ਨੇ ਦੇਖਣ ਆਉਣਾ, ਤੂੰ ਨਾ ਕੋਈ ਮਹਿੰਦੀ, ਨਾ ਕੋਈ ਸ਼ਹਿੰਦੀ, ਨਾ ਮੂੰਹ ਧੋਤਾ।
ਸੱਚੀ ਆਣਾ ਕੁੜੀ ਵਾਲੇ ਦੇਖਣ?
ਆਹੋ।
ਮੈਂ ਤੇ ਕਿ ਉੱਤੇ ਹੀ ਕਰਦਾ।
ਓ ਨਹੀਂ, ਓ ਨਹੀਂ।
ਚਾਚਾ, ਸੱਚੀ?
ਆਹੋ, ਤੇਰਾ ਯਾਰ ਵਿਆਹ ਕਰਾਉਣਾ, ਮੇਰੇ ਸਿਰ ਤੇ ਭਾਰ ਆ ਤੇਰਾ।
ਚਾਚਾ, ਸਿਰ ਤੋਂ ਭਾਰ ਫਟਾਫਟ ਲਾਹ ਦੇ ਕੇ ਥੱਲੇ ਨਾ ਆ ਜਾਈਂ।
ਓ ਅੱਛਾ, ਏਦਾਂ।
ਚਾਚਾ, ਮੇਰੀ ਗੱਲ ਸੁਣ।
ਹਾਂ।
ਸੱਚੀ ਕੁੜੀ ਵਾਲੇ ਆਉਣ ਲੱਗੇ ਆ?
ਓ ਆਹੋ ਯਾਰ, ਲੈ ਦੱਸ, ਮੈਂ ਝੂਠ ਬੋਲਦਾ ਆ?
ਚਾਚਾ, ਤੂੰ ਬੜੀ ਕੁੱਤੀ ਚੀਜ਼ ਆ ਓਏ।
ਏਦਾਂ ਦੇ ਕੰਮ ਨਹੀਂ ਕਰਨੇ ਫਿਰ।
ਹਾਂ। ਚਾਚਾ, ਮੇਰੀ ਗੱਲ ਸੁਣ।
ਹਾਂ।
ਝੂਠ ਤਾਂ ਨਹੀਂ ਬੋਲਦਾ, ਸੱਚੀ ਆਉਣ ਲੱਗੇ ਆ?
ਯਾਰ ਸੱਚੀ ਆਣ ਲੱਗੇ, ਸੱਚੀ ਗੱਲ ਆ, ਗੋਬਿੰਦੇ ਨੂੰ ਪੁੱਛ ਲੈ।
ਤੂੰ ਸੱਚੀ ਕੁੱਤੀ ਚੀਜ਼ ਵਾ।
ਬਈ ਚਾਚਾ ਮੇਰਾ ਜਿਹੜਾ ਹੈ ਸਾਰਾ ਕੁਝ ਮੇਰਾ ਇਹੀ ਆ। ਮਾਂ ਪਿਓ ਮੇਰੇ ਨਿੱਕੇ ਹੁੰਦੇ ਦੇ ਮਰ ਗਏ, ਚਾਚੇ ਨੇ ਮੈਨੂੰ ਜੇਬ ਦੇ ਵਿੱਚ ਟੁੱਕ ਰੱਖ ਕੇ ਪਾਲਿਆ ਮੈਨੂੰ।
ਆ ਸਹੀ ਗੱਲ ਆ ਇਹ।
ਹੈਂ, ਹੁਣ ਤੂੰ ਹੀ ਮੇਰਾ ਬਾਪ ਆ।
ਆਹੋ।
ਤੂੰ ਹੀ ਮੇਰੀ ਮਾਂ ਆ।
ਮੈਂ ਹੀ ਮਾਂ ਆ।
ਤੂੰ ਹੀ ਮੇਰੀ ਚਾਚੀ ਆ।
ਅੱਛਾ।
ਤੂੰ ਹੀ ਮੇਰਾ ਚਾਚਾ ਆ।
ਹਾਂ।
ਹੁਣ ਵਹੁਟੀ ਵੀ ਮੇਰੀ ਤੂੰ ਹੀ ਬਣ ਜਾ ਯਾਰ।
ਓਏ ਸਦਾਈਆ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ ਤੂੰ ਓਏ?
ਬਣ ਜਾ ਭੁੱਟਰਾ ਭੁੱਟਰਾ।
ਕਿਉਂ ਖੁੰਡਾ ਪਟਾਉਣ ਨੂੰ ਫਿਰਦਾ ਭਰਾਵਾ? ਤੇਰਾ ਹੱਲ ਕਰ ਦਿੱਤਾ, ਅੱਜ ਤੈਨੂੰ ਦੇਖਣ ਆਉਣ ਲੱਗੇ ਆ।
ਦੇਖਣ ਆਉਣ ਲੱਗੇ ਆ?
ਆਹੋ, ਕੁੜੀ ਵਾਲੇ ਦੇਖਣ ਆਉਣ ਲੱਗੇ ਆ, ਗੱਲ ਸੁਣ ਲੈ ਮੇਰੀ।
ਲੈ ਫੜ, ਮੇਰੀ ਗੱਲ ਸੁਣ ਲੈ।
ਕੁੜੀ ਵਾਲੇ ਦੇਖਣ ਆਉਣ ਲੱਗੇ ਆ ਤੈਨੂੰ।
ਕੁੜੀ ਵਾਲੇ?
ਆਹੋ।
ਹਾਏ ਹਾਏ, ਪਹਿਲਾਂ ਮੇਰੀ ਗੱਲ ਸੁਣ ਲੈ, ਕੁੜੀ ਵਾਲੇ ਨੇ ਬਾਅਦ ਚ ਗੱਲ ਕਰੀ।
ਮੈਂ ਅੱਛਾ।
ਤੈਨੂੰ ਮੈਂ ਤਰੀਕਾ ਦੱਸਦਾ, ਮੇਰਾ ਰਿਸ਼ਤਾ ਕਦੇ ਨਹੀਂ ਹੁੰਦਾ।
ਦੱਸ ਦੇ ਕਿਹੜਾ ਫਿਰ।
ਮੇਰਾ ਰਿਸ਼ਤਾ ਪਤਾ ਕਦੇ ਨਹੀਂ ਹੁੰਦਾ?
ਕਿਉਂ ਨਹੀਂ ਹੁੰਦਾ ਸੀ?
ਮੇਰੀ ਗੱਲ ਸੁਣ ਲੈ।
ਹਾਂ।
ਜਦੋਂ ਕੁੜੀ ਵਾਲੇ ਆ ਜਾਣ ਘਰੇ।
ਅੱਛਾ।
ਠੀਕ ਆ, ਪਿੰਡ ਦੇ ਬੰਦੇ ਜਿੰਨੇ ਮਰਜ਼ੀ ਆ ਜਾਣ।
ਅੱਛਾ, ਬੰਦੇ ਜਿੰਨੇ ਮਰਜ਼ੀ ਆਈ ਜਾਣ।
ਅੰਦਰ ਨੂੰ ਆ ਜਾਣ ਜਿੰਨੇ ਮਰਜ਼ੀ।
ਅੰਦਰ ਆਈ ਜਾਣ।
ਆ ਨਿਆਣੇ ਨਿੱਕੇ ਨਿੱਕੇ ਜਿੰਨੇ ਮਰਜ਼ੀ ਆ ਜਾਣ, ਰੱਬ ਦਾ ਰੂਪ ਆ।
ਆਹੋ, ਨਿਆਣੇ ਬੱਚੇ ਰੱਬ ਦਾ ਰੂਪ ਹੁੰਦੇ ਆ।
ਡੰਡਾ ਲੈ ਲਈ ਮੋਟਾ ਜਿਹਾ ਡਾਂਗ।
ਅੱਛਾ।
ਗੇਟ ਵਿੱਚ ਖੜ ਜਾਈ।
ਹਾਂ।
ਜੇ ਕੋਈ ਬੁੜੀ ਅੰਦਰ ਨੂੰ ਆਵੇ ਨਾ, ਇੱਕ ਵਾਰੀ ਲੱਤਾਂ 'ਚ ਭਜਾ ਦੇ ਪਿੱਛੇ ਨੂੰ।
ਅੱਛਾ। ਉਹ ਪਰ ਯਾਰ ਗੱਲ ਸੁਣ ਮੇਰੀ ਇੱਕ।
ਬੁੜੀ ਨਾ ਅੰਦਰ ਵੜਦੇ, ਬੁੜੀਆਂ ਕੰਮ ਖਰਾਬ ਕਰਦੀਆਂ।
ਓਏ ਏਦਾਂ ਕੰਮ ਬਣਨਾ ਹੀ ਨਹੀਂ।
ਬੰਦਾ ਕਦੇ ਨਹੀਂ।
ਓਏ ਜਿਹੜੇ ਸ਼ਗਨ ਸ਼ੁਗਨ ਹੁੰਦੇ ਆ, ਕਾਰ ਵਿਹਾਰ ਹੁੰਦੇ, ਸਭ ਤੋਂ ਜ਼ਿਆਦਾ ਤਾਂ ਬੁੜੀਆਂ ਦੇ ਹੁੰਦੇ ਆ।
ਬੁੜੀਆਂ ਦੇ ਹੁੰਦੇ, ਪਰ ਬੁੜੀਆਂ ਕਰ ਨਹੀਂ ਦਿੰਦੀਆਂ।
ਹਾਂ।
ਤੂੰ ਬੁੜੀ ਨੂੰ ਅੰਦਰ ਆਉਣ ਨਹੀਂ।
ਅੱਛਾ, ਇਹ ਭਾਨੀ ਮਾਰ ਦਿੰਨੀ ਹੈ ਵਿੱਚ।
ਭਾਨੀ ਭਾਨੀ ਠੋਕ ਦੇਣੀ ਆ ਚੜ ਕੇ।
ਮੈਂ ਕਿਹਾ ਮੈਂ ਇੱਕ ਕੰਮ ਹੋਰ ਵੀ ਕਰਨਾ ਨਾਲ।
ਹਾਂ।
ਮੈਂ ਤੇਰੀ ਸਿਫਤ ਵੀ ਵਧਾ ਚੜਾ ਕੇ ਕਰਨੀ ਕੁੜੀ ਵਾਲਿਆਂ ਕੋਲ।
ਪਹਿਲਾਂ ਕਦੇ ਤਾਂ ਕੀਤੀ ਨਹੀਂ।
ਉਹਨੇ ਹੁਣ ਕਰਾਂਗੇ ਆਪਾਂ।
ਵਧਾ ਚੜਾ ਕੇ ਸਿਫਤ ਤੇਰੇ ਮੁੰਡਾ ਕਿਤੇ ਹਾਈ ਫਾਈ।
ਮੁੰਡਾ ਮੈਂ ਕਿਹਾ ਕਿਆ ਬਾਤ ਆ।
ਮੁੰਡੇ ਦੇ ਟਰਾਲੇ 'ਚ ਚੱਲਦੇ ਆ।
ਟਰਾਲੇ ਚੱਲਦੇ ਆ, ਟਰੱਕ ਚੱਲਦੇ ਆ, ਫਿਲਮਾਂ 'ਚ ਕੰਮ ਕਰਦਾ ਮੁੰਡਾ।
ਮੁੰਡਾ ਫਿਲਮਾਂ 'ਚ ਨਲਕਾ ਪੱਟਦਾ।
ਮੈਂ ਤੇਰੀ ਸਿਫਤ ਵਧਾ ਚੜਾ ਕੇ ਕਰਨੀ ਆ।
ਵਧਾ ਚੜਾ ਕੇ ਨਹੀਂ ਮੁੰਡੇ ਕੋਲ।
ਤੂੰ ਬਸ ਨਾ ਚੁੱਪ ਕਰਕੇ ਬੈਠਾ ਰਹਿਣਾ, ਦੇਖੀ ਜਾਣਾ।
ਨਹੀਂ, ਮੈਂ ਮੂੰਹ ਸਿਰ ਸਵਾਰ ਲੈਣਾ।
ਮੂੰਹ ਸਿਰ ਸਵਾਰ ਲੈ ਜਾਨੂ ਤੂੰ।
ਚੱਲ ਠੀਕ ਆ।
ਮੈਂ ਦੇਖਦਾ ਹਾਰਨ ਜਿਹਾ ਵੱਜਿਆ ਲੱਗਦਾ।
ਹਾਰਨ ਵੱਜਿਆ?
ਹਾਰਨ ਵੱਜਿਆ ਲੱਗਦਾ।
ਚੱਲ ਮੈਂ ਜਾਨਾ, ਮੈਂ ਜਾ ਕੇ ਮੂੰਹ ਸਵਾਰ ਲੈਣਾ।
ਲੱਗਦਾ ਪ੍ਰਾਹੁਣੇ ਆ ਗਏ ਮੈਨੂੰ।
ਹਾਏ ਓਏ ਰੱਬਾ, ਕਿੰਨਾ ਚਾਅ ਤੈਨੂੰ, ਇੰਨਾ ਮੈਨੂੰ ਵੀ ਨਹੀਂ ਹੈਗਾ।
ਓਏ ਫਿਰ ਤੈਨੂੰ ਬਿਆਨਾ ਨਹੀਂ ਤੈਨੂੰ।
ਅੱਛਾ ਮੇਰੀ ਗੱਲ ਸੁਣ, ਮੈਂ ਜਾ ਇੰਨਾ ਮਰ ਜਾ ਬਿਊਟੀ ਨਾਈ ਦੇ ਕੋਲ ਪਾਈ, ਬਿਊਟੀ ਪਾਰਲਰ ਵਾਲੇ ਕੋਲ।
ਜਾਇਆ ਨਾਈ ਦੇ ਗੇੜਾ ਮਾਰਿਆ ਜਾ ਕੇ ਇੱਕ ਵਾਰ।
ਪਹਿਲਾਂ ਮੈਂ ਨਾਈ ਕੋਲ ਜਾ ਕੇ ਬਲੀਚਿੰਗ ਕਰਾਉਣੀ ਹੈ, ਫਿਰ ਧਾਗਾ ਲਾਉਣਾ, ਬਾਅਦ ਚ ਸੇਪਾ ਲਵਾਉਣਾ।
ਟਿੰਟੋਂ।
ਆ ਦੇ, ਮੈਨੂੰ ਲੱਗਦਾ ਪ੍ਰਾਹੁਣੇ ਆ ਗਏ।
ਆ ਗਏ।
ਟਿੰਟੋਂ।
ਓਏ ਗੱਲ ਸੁਣੋ, ਗੱਲ ਸੁਣ, ਆ ਕੁੜਮਣੀ ਆ ਗਈ ਆ।
ਕੁੜਮਣੀ?
ਆਹੋ ਆਹੋ, ਇੱਥੇ ਇੱਥੇ ਕਿ ਬਹਿ ਜਾ ਤੂੰ ਚੁੱਪ ਕਰਕੇ।
ਕੁੜਮਣੀ।
ਟਿੰਟੋਂ।
ਦਿਖਾਲ ਤਾਂ ਸਹੀ ਕੁੜਮਣੀ।
ਉਹ ਦਿਖਾਲਦਾ ਮੈਂ, ਕੁੰਡਾ ਖੋਲਾਂ ਜਾ।
ਹਾਏ ਓਏ ਰੱਬਾ, ਮੇਰੀ ਕੁੜਮਣੀ ਹੋਏ ਕਿਤੇ ਜ਼ਿਆਦਾ ਨਾ ਬੂਥਾ ਲਿਪਿਆ ਹੋਵੇ ਕੁੜਮਣੀ ਨੇ।
ਉਹ ਮੈਂ ਕਿਹਾ ਕੁੜਮਣੀ ਆ, ਕੀ ਹਾਲ ਚਾਲ ਆ?
ਹਾਂਜੀ ਵਧੀਆ ਭਾਜੀ, ਤੁਸੀਂ ਸੁਣਾਓ ਕਿੱਦਾਂ?
ਸਾਲਿਆ ਇਹਨੂੰ ਹਾਲ ਚਾਲ ਪੁੱਛੀ ਤਾਂ ਸਾਡਾ ਨਾ ਕੁਝ ਪੁੱਛੀ।
ਹਾਂ, ਤੇਰੇ ਤੇਰੇ ਹਲੇ ਤੇਰੇ ਕਿਉਂ ਕੜਾਹਾ ਉਬਲੀ ਜਾਂਦਾ ਹਜੇ?
ਚੱਲ ਚੱਲ ਚੱਲ।
ਮੈਨੂੰ ਗੱਲ ਤਾਂ ਕਰਨ ਦੇ।
ਕਰ ਲੈ, ਕਰ ਲੈ, ਛੇਤੀ।
ਮੈਂ ਕਿਹਾ ਕੁੜਮਣੀ ਠੀਕ ਠਾਕ ਆ?
ਹਾਂਜੀ ਭਾਜੀ ਵਧੀਆ, ਤੁਸੀਂ ਸੁਣਾਓ? ਮੈਂ ਕਿਹਾ ਕੀ ਹਾਲ ਚਾਲ, ਠੀਕ ਠਾਕ ਘਰ ਪਰਿਵਾਰ?
ਅੱਛਾ,
ਬਾਲ ਦਾ ਭੱਠਾ ਉਹ ਸਾਲਾ ਕੋਲੂ ਹੋਈ ਜਦੋਂ ਕਹਿੰਦੀ ਭਾਜੀ।
ਮੇਰੀ ਇੱਕ ਗੱਲ ਸੁਣ ਲਾ, ਤੈਨੂੰ ਪਿੰਡ ਦੀ ਬੁੜੀ ਕੁੜੀ ਜੋ ਮਰਜ਼ੀ ਕਹੀ ਜਾਵੇ,
ਹਾਂਜੀ ਸੁਣਾਓ। ਮੈਂ ਕਿਹਾ
ਸ਼ਾਬਾਸ਼
ਅੱਛਾ ਜੀ,
ਤੈਂ ਕਿਸੇ ਦੀਆਂ ਗੱਲਾਂ 'ਚ ਆਉਣਾ ਨਹੀਂ।
ਸ਼ਾਬਾਸ਼ ਸ਼ਾਬਾਸ਼।
ਠੀਕ ਹੈ। ਮੈਂ ਕਿਹਾ ਭਾਜੀ
ਮੈਂ ਤੈਨੂੰ ਦੱਸਾਂ, ਜਿੱਥੇ ਰਿਸ਼ਤਾ ਹੋਣ ਲੱਗਾ ਨਾ ਤੇਰੀ ਕੁੜੀ ਦਾ ਹੁਣ, ਮੈਂ ਕਿਹਾ ਮੁੰਡਾ ਇੱਕ ਨੰਬਰ ਸਾਊ ਮੁੰਡਾ ਬਹੁਤ ਆ।
ਹਾਂਜੀ ਠੀਕ ਹੈ। ਮੈਂ ਕਿਹਾ ਭਾਜੀ ਮੁੰਡਾ ਕੰਮ ਕੀ ਕਰਦਾ?
ਸਿਰੇ ਦਾ ਕੰਜਰ।
ਉਹ ਫਟੇ ਮੂੰਹ ਤੇਰੇ, ਕੀ ਬੋਲੀ ਜਾਂਦਾ ਤੂੰ ਓਏ?
ਉਹ ਇੱਧਰ ਮੈਂ ਗੱਲਾਂ ਕਰਦਾ ਪਿਆ।
ਮੈਂ ਕਿਹਾ ਮੁੰਡਾ ਇਦਾਂ ਦਾ ਮਿਲਣਾ ਨਹੀਂ ਤੈਨੂੰ।
ਅੱਛਾ ਜੀ, ਕੰਮ ਕਿਹੜਾ ਕਰਦਾ? ਮੈਂ ਕਿਹਾ
ਉਹ
ਮੁੰਡਾ ਮਿਲਣਾ ਨਹੀਂ ਸ਼ਾਹਰੁਖ ਖਾਨ।
ਕੰਮ ਤਾਂ ਪੁੱਛੇ ਨਾ ਤੂੰ, ਕੰਮ ਤਾਂ ਬਹੁਤ ਕਰਦਾ ਉਹ।
ਅੱਛਾ ਜੀ,
ਮੈਂ ਕਿਹਾ ਮੁੰਡੇ ਦੇ ਟਰਾਲੇ ਚੱਲਦੇ ਆ, ਟਰਾਲੇ।
ਕਿਹੜੀ ਕੰਟਰੀ ਟਰਾਲੇ ਚੱਲਦੇ ਮੁੰਡੇ ਦੇ?
ਟੁੱਟਿਆ ਸਾਈਕਲ ਆ, ਸਾਈਕਲ ਦਾ ਸਟੈਂਡ ਵੀ ਹੈ ਨਹੀਂ, ਹੈਂਡਲ ਵੀ ਹੈ ਨਹੀਂ।
ਤੂੰ ਮੇਰੀ ਗੱਲ ਸੁਣ ਲੈ, ਤਾਂ ਮੈਨੂੰ ਲੱਗਦਾ ਇਹ ਵੀ ਕੰਮ ਖਰਾਬ ਕਰਾ ਲੈਣਾ ਆ।
ਹੋਰ ਗੱਲ ਸੁਣ, ਹੋਰ ਗੱਲ ਇਹ ਗੱਲਾਂ ਕੋਲ ਬੜੀ ਖਰੀ ਆ ਓਏ।
ਹਾਂ ਫਟੇ ਮੂੰਹ ਤੇਰੇ। ਕੁੜਮੀਆਂ ਸੁਣ ਲਾ,
ਤੇ ਕੁੜੀ ਨਾਮ ਨਹੀਂ ਇਹਨੂੰ ਪੁੱਛ ਲਈ।
ਹਾਂਜੀ।
ਮੈਂ ਕਿਹਾ ਮੁੰਡੇ ਕੋਲ ਜ਼ਮੀਨ ਦਾ ਅੰਤ ਕੋਈ ਨਹੀਂ।
ਅੱਛਾ
ਟੱਟੀ ਫਿਰ ਨੂੰ ਥਾਂ ਹੈ ਨਹੀਂ, ਟੱਟੀ ਫਿਰ ਨੂੰ ਥਾਂ ਹੈ ਨਹੀਂ। ਲੋਕਾਂ ਦੇ ਜਾਈਦਾ ਖੇਤਾਂ 'ਚ, ਲੋਕ ਡੰਡੇ ਮਾਰਦੇ ਆ। ਜਦ ਮੀਂਹ ਪੈ ਜਾਂਦਾ ਨਾ ਖੇਤਾਂ ਵਿੱਚ, ਕਿਤੇ ਵੱਟ ਪਰ ਵੀ ਮੈਟੇ ਕੀੜੀਆਂ ਚੜ ਜਾਂਦੀਆਂ, ਕੀੜੀਆਂ।
ਪੈਸਾ ਇੰਨਾ, ਆਹਾ, ਉਹ ਮੈਂ ਕਿਹਾ ਪੈਸਾ ਇੰਨਾ ਕਿ ਘਰੇ ਟਰੰਕ, ਟੈਚੀ ਬੈਗ, ਬੈਂਕ ਸਭ ਕੁਝ ਭਰਿਆ ਪਿਆ।
ਮੰਗਣ ਵਾਲੇ ਦੀ ਲਾਈਨ ਲੱਗੀ ਰਹਿੰਦੀ ਆ,
ਅੱਛਾ
ਓਏ ਮੇਰੀ ਗੱਲ ਸੁਣ ਇੱਕ ਮਿੰਟ, ਤੈਨੂੰ ਹੋਇਆ ਕੀ ਅੱਜ?
ਕਿਸੇ ਦਾ ਮੋੜੀ ਦਾ ਨਹੀਂ ਆਉਂਦਾ। ਹੁਣ ਕਦੇ ਮਾਰਦਾ
ਤੈਂ ਵਿਆਹ ਕਰਾਉਣਾ ਕਿ ਨਹੀਂ ਕਰਾਉਣਾ?
ਕਰਾਉਣਾ ਆ।
ਮੇਰੀ ਗੱਲ ਸੁਣ ਲੈ, ਫੇਰ ਬੰਦਿਆਂ ਵਾਂਗੂ ਚੁੱਪ ਕਰਕੇ ਬਹਿ ਜਾਈਂ।
ਮੈਂ ਚੁੱਪ ਹੀ, ਮੈਂ ਤਾਂ ਬੋਲਦੇ ਨਹੀਂ।
ਮੈਂ ਕੁੜਮਣੀ ਨੂੰ ਭੇਜਣ ਲੱਗਾ ਆ, ਕੁੜਮਣੀ ਨੂੰ ਤੇਰੇ ਕੋਲੋਂ ਭੇਜਣ ਲੱਗਾ।
ਆਏ ਓਏ ਰੱਬਾ, ਗੱਲ ਕੋੜੇ ਨੇ ਮੂੰਹ ਕਿੱਦਾਂ ਲਿਪਿਆ ਆਇਆ ਓਏ?
ਉਹ ਕੋਈ ਗੱਲ ਨਹੀਂ, ਇਹ ਸ਼ਗਨ ਸ਼ੁਗਨ ਬੁੜੀਆਂ ਨੇ ਕਰਨੇ ਹੁੰਦੇ।
ਸਗਨ ਸਗਨ ਹੈ ਨੀ, ਜਿੱਦਾਂ ਔਰਤ ਦੀ ਸਮਾਧ ਲਿਪੀ ਹੁੰਦੀ ਆ।
ਐਦਾਂ ਕਰ ਕੁੜਮਣੀਏ,
ਹਾਂਜੀ ਭਾਜੀ।
ਕੋੜੇ ਕੋਲ
ਆਪਾਂ ਟਾਈਮ ਬਹੁਤ ਜ਼ਿਆਦਾ ਹੋਈ ਜਾਂਦਾ ਆ।
ਹਾਂਜੀ, ਮੈਂ ਕਿਹਾ ਭਾਜੀ ਇੱਕ ਵਾਰੀ ਪਹਿਲਾਂ ਮੁੰਡੇ ਨੂੰ ਮੈਂ ਦੇਖ ਲੈਣੀ, ਫਿਰ ਕੁੜੀ ਲਾ ਦੂੰਗੀ ਮੁੰਡੇ ਦੇ ਨਾਲ।
ਹਾਂ ਪਹਿਲਾਂ ਮੁੰਡੇ ਨੂੰ ਮਿਲਿਆ ਤੁਸੀਂ, ਫੇਰ ਕੁੜੀ ਨੂੰ ਦਿਖਾ ਲਿਓ ਇੱਕ ਵਾਰੀ, ਠੀਕ ਆ?
ਹਾਏ ਰੱਬਾ, ਹਾਏ ਰੱਬਾ, ਹਾਏ ਰੱਬਾ, ਹਾਏ ਰੱਬਾ, ਕਿਤੇ ਕੁੜੀ ਦੀ ਮਾਂ ਨੇ ਮੈਨੂੰ ਪਸੰਦ ਕਰ ਲਵੇ।
ਹਾਂਜੀ, ਪਹਿਲਾਂ ਮੈਂ ਕਿਹਾ ਮੁੰਡੇ ਨੂੰ ਭਾਜੀ ਦੇਖ ਕੇ ਆਉਣੀ ਆ ਮੈਂ।
ਐਦਾਂ ਲੱਗਦਾ ਜਿੱਦਾਂ ਨੇ ਕੁਛ ਖਾਧਿਆ ਹੁੰਦਾ ਓਏ। ਕੁੜੀ ਦੀ ਮਾਂ ਨੇ ਖਰੇ ਕੂਲ ਲਾਈਆਂ ਆ।
ਮੈਂ ਕਿਹਾ ਭਾਜੀ ਮੈਨੂੰ ਤਾਂ ਮੁੰਡਾ ਕਿਤੇ ਦਿਖਿਆ ਨਹੀਂ ਹੈਗਾ, ਮੈਂ ਤਾਂ ਅੰਦਰ ਸਾਰਾ ਘੁੰਮ ਕੇ ਆ ਗਈ।
ਮੁੰਡੇ ਦਾ ਬੋਰ ਨੂੰ ਮੂੰਹ ਆ।
ਮੁੰਡਾ ਦੇਖਿਆ ਨਹੀਂ ਤੈਂ?
ਨਹੀਂ, ਮੈਨੂੰ ਮੁੰਡਾ ਦਿਖਿਆ ਹੀ ਨਹੀਂ ਹੈਗਾ ਕਿਤੇ, ਸਾਰੇ ਪਾਸੇ ਘੁੰਮ ਕੇ ਆ ਗਈ।
ਹਾਂ
ਬਈ ਇਹਦੇ ਲੱਛਣ ਹੀ ਮਾੜੇ ਆ, ਮੈਨੂੰ ਲੱਗਦਾ ਦੇਖ ਕੇ ਲੁਕ ਲੱਗ ਗਿਆ ਹੋਣਾ।
ਹਾਂਜੀ, ਤੁਸੀਂ ਦੇਖ ਕੇ ਆਓ ਇੱਕ ਵਾਰੀ, ਫਿਰ ਦੇਖ ਕੇ ਆਣੀ ਮੈਂ ਮੁੰਡੇ ਨੂੰ।
ਮੈਂ ਜਾ ਕੇ ਦੇਖ ਕੇ ਆਉਣਾ ਇੱਕ ਵਾਰ।
ਉਰੇ ਗੱਲ ਸੁਣ, ਕਿਆ ਕਹਿੰਦੀ ਆ?
ਓਏ ਮੇਰੀ ਗੱਲ ਸੁਣ, ਤੈਨੂੰ ਕੁੜਮਣੀ ਲੱਭਣ ਆਈ ਸੀ, ਦੇਖਣ ਆਈ ਸੀ, ਤੂੰ ਕਿੱਥੇ ਵੜਿਆ ਸੀ?
ਕਿਆ ਕਹਿੰਦੀ ਆ? ਘੁੰਮ ਕੇ ਚਲੇ ਗਈ, ਆਪੇ ਕਹਿੰਦਾ ਬੁਲਾਈ ਨਾ।
ਉਹ ਬੁਲਾਉਣਾ ਆ ਤੂੰ ਸਦਾਈ ਆ, ਏਦਾਂ ਥੋੜੀ ਛੱਡਣੀ ਆ।
ਉਹਦੇ ਤਾਂ ਡੇਲੇ ਤਾਂ ਨੂੰ ਚੜੇ ਪਏ ਆ।
ਹਾਂ ਮੈਂ ਦੁਬਾਰਾ ਕਹਿਣਾ ਕੋਈ ਨਾ, ਹੁਣ ਬੁਲਾ ਲਈ।
ਕਿਤੇ ਕੁਛ ਖਾਧਿਆ ਤਾਂ ਨਹੀਂ ਕਿਤੇ ਕੁੜਮਣੀ ਨੇ?
ਉਹ ਨਹੀਂ ਨਹੀਂ, ਜਾਇਆ ਕੁੜਮਣੀ, ਮੁੰਡਾ ਅੰਦਰ ਹੀ ਆ।
ਹਾਂ,
ਮੈਂ ਕਿਹਾ ਠੀਕ ਹੈ ਭਾਜੀ, ਦੇਖ ਕੇ ਆਣੀ ਮੁੰਡਾ ਅੰਦਰ ਹੀ।
ਉਹ ਬਾਥਰੂਮ ਗਿਆ ਸੀ 2 ਮਿੰਟ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਮੱਥਾ ਟੇਕਦੇ ਬੀਬੀ ਜੀ।
ਰਾਜੀ ਰਹੋ ਪੁੱਤ, ਰਾਜੀ ਰਹੋ।
ਅਸੀਂ ਰਾਜੀ ਕਿੱਥੋਂ ਹੋਣਾ ਆ, ਜਿੰਨਾ ਚਿਰ ਰਾਜੀ ਹੋਣ ਜੋਗੇ ਹੁੰਦੇ ਨਹੀਂ।
ਕੀ ਹੋਇਆ ਮੈਂ ਕਿਹਾ ਪੁੱਤ ਤੈਨੂੰ?
ਬਸ ਆਈ ਹੈ ਇੱਕੋ ਹੀ ਆ, ਰੋਟੀ ਰਾਟੀ ਪੱਕਦੀ ਹੋ ਜਵੇ। ਸਾਸੂ ਮਾਂ, ਮੇਰੀ ਸਾਸੂ ਮਾਂ ਰੋਟੀ ਪੱਕਦੀ ਹੋ ਜਵੇ ਬਸ।
ਅੱਛਾ। ਅੱਛਾ ਪੁੱਤ, ਕੰਮ ਕੀ ਕਰਦਾ?
ਹਾਂਜੀ, ਕੰਮ ਕੋਈ ਛੱਡੀ ਦਾ ਹੀ ਨਹੀਂ।
ਕੰਮ ਕੀ ਕਰਦਾ ਮੇਰਾ ਪੁੱਤ? ਅੱਛਾ ਜੀ, ਕਿਹੜਾ ਕੰਮ ਕਰਦਾ?
ਆਲਰਾਊਂਡਰ,
ਅੱਛਾ, ਆਲਰਾਊਂਡਰ, ਠੀਕ ਹੈ।
ਆਲਰਾਊਂਡਰ, ਹਰੇਕ ਕੰਮ ਨੂੰ ਹੱਥ ਪਾ ਲਈਦਾ।
ਠੀਕ ਹੈ।
ਆਹੋ, ਤੁਸੀਂ
ਮੈਂ ਕਿਹਾ ਪੁੱਤ, ਉਮਰ ਕਿੰਨੀ ਹੈ ਤੇਰੀ?
ਉਮਰ ਤਾਂ ਮੇਰੀ 85 ਸਾਲ ਦੀ ਆ ਹਲੇ ਕਿ।
ਮੈਂ ਕਿਹਾ ਭਾਜੀ, ਮੁੰਡੇ ਦੀ ਤਾਂ ਉਮਰ ਬਹੁਤ ਆ, 85 ਸਾਲ ਦਾ ਮੁੰਡਾ, ਮੈਂ ਬੁੱਢੇ ਦੇ ਲੜ ਕੁੜੀ ਨਹੀਂ ਲਾ ਸਕਦੀ।
ਨਹੀਂ ਨਹੀਂ ਨਹੀਂ, ਕਿੱਥੇ ਉਹ 17ਵਾਂ ਸਾਲ ਲੱਗਿਆ, 17ਵਾਂ ਹਾਲੇ ਲੱਗਿਆ।
ਹਾਂ ਆ ਤੈਨੂੰ ਲੱਗ।
ਅੱਛਾ, ਮੈਂ ਕਿਹਾ ਮੈਨੂੰ ਕਹਿੰਦਾ 85 ਸਾਲ ਦਾ, ਮੈਂ ਬੁੱਢੇ ਦੇ ਨਾਲ ਕੁੜੀ ਕਿੱਥੇ ਵਿਆਹ ਸਕਦੀ ਭਾਜੀ?
ਨਾ ਨਾ, ਹਾਂ,
ਉਹ ਮੈਂ ਕਿਹਾ ਗੱਲ ਸੁਣ ਕੁੜਮਣੀਏ, ਤੂੰ ਕਿਉਂ ਗੱਲਾਂ ਕਰੀ ਜਾਂਦੀ ਆ?
85,000 ਮੇਰੀ ਤਨਖਾਹ ਆ।
ਮੈਂ ਕਿਹਾ ਭਾਜੀ, ਬੁੜੀਆਂ ਗੱਲਾਂ ਬਹੁਤ ਕਰਦੀਆਂ, ਮੇਰੇ ਤਾਂ ਮਨ।
ਓਏ ਐਦਾਂ ਦਾ ਜੰਗ ਮੁੰਡਾ ਮਿਲਣਾ ਕਿਤੇ? ਉਹ ਦੇਖ ਤਾਂ ਲੈ, ਲੈ ਤਾਂ
ਅੱਛਾ, ਆ ਲੈ, ਮੈਨੂੰ ਤਾਂ ਜਿਮ ਜੁਮ ਲਾਉਂਦਾ ਹੋਣਾ ਮੁੰਡਾ।
ਜਿੰਮ ਪੂਰੀ ਲਾਉਂਦਾ, ਦੇਖ ਤਾਂ ਬੋਡੀ।
ਹਾਂ, ਤਾਂ ਹੀ ਮਸਲ ਨਿਕਲੇ ਹੋਏ ਇਹਦੇ।
ਹੋਰ ਮਸਲ ਨਿਕਲ ਕੇ ਬਾਹਰ ਖਿਲਰ ਗਏ।
ਹਾਂ, ਖਿੱਲਰ ਗਏ।
ਤੁਸੀਂ ਐਦਾਂ ਕਰੋ,
ਕੁੜੀ ਨੂੰ ਭੇਜੋ।
ਹਾਂਜੀ।
ਕੁੜੀ ਨੂੰ ਮਿਲਾਓ ਮਾੜਾ ਜਿਹਾ ਇਹਦੇ ਨਾਲ, ਮੁੰਡੇ ਨੂੰ ਦੇਖ ਲਓ।
ਮੈਂ ਕਿਹਾ ਭਾਜੀ, ਮੁੰਡੇ ਨੂੰ ਮੈਂ ਦੇਖ ਲਿਆ, ਹੁਣ ਕੁੜੀ ਨੂੰ ਲੈ ਕੇ ਆਣੀ ਆ, ਕੁੜੀ ਮੁੰਡੇ ਨੂੰ ਦੇਖ ਲੂਗੀ, ਜੇ ਇੱਕ ਦੂਜੇ ਨੂੰ ਪਸੰਦ ਹੋਗੀ ਤਾਂ ਵਿਆਹ ਕਰ ਦੇਵਾਂਗੇ।
ਹਾਂ, ਇੱਕ ਦੂਸਰੇ ਨਾਲ ਗੱਲਬਾਤ ਕਰ ਲੈਣਾ।
ਕੋਈ ਗੱਲ ਨਹੀਂ।
ਮੈਂ ਕਿਹਾ ਆ ਜਾ ਪੁੱਤ, ਤੈਨੂੰ ਅੱਜ ਤੇ ਰਿਸ਼ਤਾ ਕਰਨਾ ਹੈ, ਤੇਰੇ ਮੁੰਡੇ ਦੇ ਨਾਲ ਮਿਲਾ ਕੇ ਲੈ ਕੇ ਆਨੀ ਆ, ਦੋਏ ਜਾਣੇ ਪੁੱਤ ਗੱਲਾਂ ਬਾਤਾਂ ਕਰ ਲਿਓ ਚੰਗਾ। ਸਿਰ ਪਰ ਚੁੰਨੀ ਲੈ ਲੈ ਮੇਰੇ ਪੁੱਤ, ਆ ਜਾ। ਆ ਜਾ ਮੇਰੇ ਪੁੱਤ।
ਹਾਏ ਓਏ ਰੱਬਾ, ਕਿਤੇ ਮੇਰੀ ਵਹੁਟੀ, ਹਾਏ ਓਏ ਰੱਬਾ, ਲੁੱਕ ਲੁੱਕ ਕਰਦੀ ਚਿੱਟੀ ਚਿੱਟੀ। ਓਏ ਰੱਬਾ, ਜੈਕਾਰਾ ਮਾਤਾ ਦਾ, ਬੋਲ ਸੱਚੇ ਦਰਬਾਰ ਕੀ ਜੈ। ਲੱਗਦਾ ਹੈ ਮਾਤਾ ਮੂਤਾ ਇਹਦੇ ਸਿਰ ਆਉਂਦੀ ਆ, ਏਦਾਂ ਲੱਗਦਾ। ਲਾਲ ਕੱਪੜੇ ਪਾਏ ਕਿਤੇ, ਹਾਏ ਓਏ ਰੱਬਾ, ਕਿਤੇ ਐ ਨਾ ਕਰਦੀ ਹੋਵੇ। ਚਲੋ ਦੇਖਿਓ ਕਿਆ ਹੁੰਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੇ ਰੱਬਾ, ਏ ਰੱਬਾ, ਏਦਾਂ ਦੀ ਵਹੁਟੀ ਚਾਹੀਦੀ ਆ। ਮੈਂ ਕਿਹਾ ਸਤਿ ਸ੍ਰੀ ਅਕਾਲ ਜੀ, ਕਹਿੰਦੀ ਸਤਿ ਸ੍ਰੀ ਅਕਾਲ ਜੀ। ਆਹ ਗੱਲਬਾਤ ਵਾ, ਐਦਾਂ ਬੋਲਦੀ। ਜੇ ਤੀਵੀਂ ਨੂੰ ਬੁਲਾਈਏ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਛੱਡ ਕੇ ਪਰੇ ਮਾਰਦੀਆਂ। ਆਹ ਆ ਗੱਲਬਾਤ। ਮੇਰੀ ਗੱਲ ਸੁਣੋ, ਹੈ ਤੁਸੀਂ ਲਾਲ ਕੱਪੜੇ ਪਾਏ, ਪਹਿਲਾਂ ਤੁਹਾਡਾ ਕੰਮ ਹੋਇਆ ਹੈ ਕਿਤੇ?
ਮੈਂ ਕਿਹਾ ਹਾਂਜੀ।
ਮਤਲਬ ਕਹਿਣਾ ਕਿਤੇ ਪਹਿਲਾਂ ਰੰਡੀ ਰੁੰਡੀ ਤੇ ਨਹੀਂ ਹੋ ਗਈ ਹੈ?
ਨਹੀਂ ਨਹੀਂ ਜੀ, ਨਹੀਂ।
ਪਹਿਲਾਂ ਨਹੀਂ ਵਿਆਹ ਕਰਾਇਆ, ਪਹਿਲਾਂ ਹੀ ਆ ਇਹ
ਨਹੀਂ, ਪਰ ਫਸਟ ਹੈ, ਫਸਟ ਮੈਰਿਜ।
ਸਿੰਗਲ ਹੀ ਆ ਹਲੇ, ਆ ਪਹਿਲੀ ਆ, ਸਿੱਧੇ ਚੌਥੀ ਪੰਜਵੀਂ ਦਾ ਨਹੀਂ।
ਹਾਂਜੀ। ਨਹੀਂ ਨਹੀਂ,
ਓਏ ਅਮਲੀ ਓਏ, ਓਏ ਕਿਆ ਕਰੀ ਜਾਂਦਾ ਯਾਰ?
ਉਰੇ ਗੱਲ ਸੁਣ,
ਰਾਜੂ ਬਾਹਰ ਆ ਛੇਤੀ, ਮੈਂ ਭੰਗ ਦੀਆਂ ਸਿਗਰਟਾਂ ਭਰ ਕੇ
ਕਿਹੜਾ ਸਾਲਾ,
ਮੇਰੀ ਗੱਲ ਸੁਣੋ,
ਬੈਠਾ ਯਾਰ।
ਕਿਹੜਾ ਸਾਲਾ ਕੁੱਤਾ ਭੌਂਕੀ ਜਾਂਦਾ ਬਾਹਰ ਹੈ ਓਏ ਰੱਬਾ। ਜਦ ਕੰਮ ਮੈਂ ਬੁੜੀਆਂ ਬਾਹਰ ਕੱਢੀਆਂ, ਮੈਂ ਜਿਹੜੇ ਬੰਦੇ ਨੇ ਕੰਮ ਕਰ ਦੇਣਾ ਤੇ ਬੁੜੀਆਂ ਦਾ ਆਈਆਂ ਨਹੀਂ।
ਮੇਰੀ ਗੱਲ ਸੁਣੋ, ਤੁਸੀਂ ਕੰਮ ਕੀ ਕਰਦੇ ਆ?
ਹਾਂਜੀ ਹਾਂਜੀ, ਕੰਮ ਛੱਡੀ ਦੇ ਕੋਈ ਨਹੀਂ।
ਕੰਮ
ਅੱਜ ਮਿੱਤਰਾਂ ਦਾ ਵੇਲਾ ਈ ਟਰੈਕਟਰ, ਕੱਦੂ ਮਾਰ ਲੈ ਗੁਆਂਢਣੇ।
ਕਰਾਉਣਾ ਤੇਰੇ ਨਾਲ।
ਮਿੱਤਰਾਂ ਦਾ ਵੇਲਾ ਈ ਟਰੈਕਟਰ, ਕੱਦੂ ਮਾਰ ਲੈ ਗੁਆਂਢਣੇ।
ਚਲੋ ਉਹ ਤਾਂ ਗੱਲ ਕੋਈ ਗੱਲ ਨਹੀਂ।
ਅਸੀਂ ਟਰੈਕਟਰ ਚਲਾਈ ਦੇ ਜ਼ਮੀਨਾਂ ਵਾਲੇ ਆ, ਏਦਾਂ ਦੀ ਗੱਲ ਥੋੜੀ। ਕੱਦੂ ਕੇ ਆਏ ਹੁਣ ਵਾਲੇ ਝੋਨਾ ਲਾ।
ਮੇਰੀ ਗੱਲ ਸੁਣੋ,
ਓ ਛੇਤੀ ਆ ਜਾ ਯਾਰ, ਇੱਧਰ ਗੋਬਿੰਦਾ ਭੰਗ ਦੀਆਂ ਸਿਗਰਟਾਂ ਭਰ ਕੇ ਬੈਠਾ, ਕੀ ਕਰੀ ਜਾਂਦਾ?
ਆਹ ਕਿਹੜੀਆਂ ਆਵਾਜ਼ਾਂ ਪਾਈ ਜਾਂਦੀਆਂ? ਤੁਹਾਨੂੰ ਨਸ਼ਾ ਤਾਂ ਨਹੀਂ ਕਰਦੇ ਕੋਈ ਤੁਸੀਂ?
ਨਹੀਂ ਨਹੀਂ ਨਹੀਂ, ਨਸ਼ਾ ਮੈਂ ਕਿੱਥੋਂ ਕਰਦਾ?
ਨਹੀਂ ਨਹੀਂ, ਮੈਨੂੰ ਤਾਂ ਲੱਗਦਾ।
ਓਏ ਅਮਲੀ ਓਏ,
ਉਹ ਹਰਾਮ ਦਿਆ,
ਤੁਹਾਡੀ ਸ਼ਕਲ ਤੋਂ ਨਹੀਂ ਲੱਗਦਾ ਨਸ਼ਾ ਕਰਦੇ ਤੁਸੀਂ। ਮੈਂ ਨਹੀਂ ਵਿਆਹ ਕਰਾਣਾ ਤੇਰੇ ਨਾਲ, ਤੂੰ ਤਾਂ ਨਸ਼ੇ ਕਰਦਾ ਆ।
ਓਏ ਮੈਂ ਗਿਆ ਵੱਡਾ ਹੇ ਬਾਬਾ ਜੀ, ਮੇਰਾ ਮਨ ਵੱਡਾ ਕੋਈ।
ਮੈਂ ਮੂੰਹ ਨਹੀਂ ਵਿਆਹ ਕਰਾਣਾ ਤੇਰੇ ਨਾਲ, ਤੂੰ ਤਾਂ ਨਸ਼ੇ ਨਸ਼ੇੜੀ ਆ ਤੂੰ ਤਾਂ।
ਓਏ ਚਾਚਾ ਉਰੇ ਆ। ਓਏ ਚਾਚਾ ਡਟ ਗਿਆ।
ਓ ਕੀ ਗੱਲ ਹੋ ਗਈ ਯਾਰ?
ਉਰੇ ਆ।
ਉਹ ਕੀ ਪੰਗਾ ਪੈ ਗਿਆ ਕੋਈ?
ਹਰਾਮ ਦੀ ਮੰਨਦੀ ਨਹੀਂ ਹੈਗੀ ਯਾਰ।
ਮੈਂ ਫਟਾਫਟ ਬਾਹਰਲਾ ਗੇਟ ਬੰਦ ਕਰਦਾ।
ਤੂੰ ਗੇਟ ਬੰਦ ਕਰ ਦੇ, ਤੂੰ ਕੁੜਮਣੀ ਸਾਂਭ ਲੈ, ਮੈਂ ਇਹਨੂੰ ਸਾਂਭ ਲੈਣਾ।
ਮੈਂ ਨਹੀਂ ਵਿਆਹ
ਮੈਂ ਗੇਟ ਲਾਉਣਾ।
ਜਾਨ ਦੇਣੀ ਨਹੀਂ, ਜਾਨ ਦੇਣੀ ਜੋ ਮਰਜ਼ੀ।
ਕਰਾਣਾ, ਮੈਂ ਨਹੀਂ ਵਿਆਹ ਕਰਾਣਾ, ਮੈਂ ਨਹੀਂ ਕਰਾਣਾ।
ਅੱਜ ਧੱਕੇ ਨਾਲ ਵਿਆਹ ਹੋਊ, ਧੱਕੇ ਵਾਲਾ ਵਿਆਹ ਹੋਊਗਾ, ਦੇਖੀ ਜਾਊ।
ਅੱਜ ਦੱਸ ਤੈਨੂੰ ਕੀ ਹੋ ਗਿਆ, ਕਾਹਤੋਂ ਹੋਈ ਫਿਰਦੀ ਕਮਲੀ?
ਸਹੇਲੀਆਂ ਕਹਿਣ ਮੇਰੀਆਂ, ਕਾਕਾ ਤੇਰਾ ਵੱਡਾ ਅਮਲੀ, ਤੈਥੋਂ ਮੈਨੂੰ ਡਰ ਜਾ ਆਉਂਦਾ।
ਡਰਨ ਦਿਲਾਂ ਦੇ ਚੰਗੇ ਨੀ,
ਮੈਂ ਅਮਲੀ ਨਾਲ ਵਿਆਹ ਨੀ ਕਰਾਉਂਦੀ।
ਕਿਉਂ ਅਮਲੀ ਦੱਸ ਬੰਦੇ ਨੀ?
ਅਮਲੀ ਨਾਲ ਵਿਆਹ ਨੀ ਕਰਾਉਂਦੀ।
ਕਿਉਂ ਅਮਲੀ ਦੱਸ ਬੰਦੇ ਨੀ?
ਤੇਰੇ ਬਾਰੇ ਸੁਣ ਕੇ ਮੇਰੇ ਗਏ ਟੁੱਟ ਸਾਰੇ ਖਾਬ ਕੁੜੇ।
ਗਿੱਲੜਾਂ ਵਾਲੇ ਸੰਤਾਂ ਨੂੰ ਐਵੇਂ ਕਰਦੇ ਬਦਨਾਮ ਕੁੜੇ।
ਕਿਉਂ ਤੈਨੂੰ ਬਦਨਾਮ ਵੇ ਕਰਦੇ,
ਐਵੇਂ ਲੈਂਦੇ ਪੰਗੇ ਨੀ।
ਮੈਂ ਅਮਲੀ ਨਾਲ ਵਿਆਹ ਨੀ ਕਰਾਉਂਦੀ।
ਕਿਉਂ ਅਮਲੀ ਦੱਸ ਬੰਦੇ ਨੀ?
ਅਮਲੀ ਨਾਲ ਵਿਆਹ ਨੀ ਕਰਾਉਂਦੀ।
ਕਿਉਂ ਅਮਲੀ ਦੱਸ ਬੰਦੇ ਨੀ?
ਕਹਿੰਦੇ ਲਿਖਦਾ ਨਸ਼ਿਆਂ ਬਾਰੇ ਗਾਣੇ ਚੰਗੇ ਗਾਏ ਨਾ।
ਕੱਪ ਤੇ ਫੁਕਰੀ ਅਸਲਾ ਕੁੜੀਆਂ ਗੀਤਾਂ ਵਿੱਚ ਦਿਖਾਏ ਨਾ। ਚਿੱਟੇ ਚਿੱਟੇ ਨਾਲ ਸਾਡੇ, ਚਿੱਟੇ ਚਿੱਟੇ ਨਾਲੋਂ ਸਾਡੇ ਫੀਮ ਤੇ ਡੋਡੇ ਚੰਗੇ ਨੀ।
ਮੈਂ ਅਮਲੀ ਨਾਲ ਵਿਆਹ ਨੀ ਕਰਾਉਂਦੀ।
ਕਿਉਂ ਅਮਲੀ ਦੱਸ ਬੰਦੇ ਨੀ?
ਅਮਲੀ ਨਾਲ ਵਿਆਹ ਨੀ ਕਰਾਉਂਦੀ।
ਕਿਉਂ ਅਮਲੀ ਦੱਸ ਬੰਦੇ ਨੀ? ਅਮਲੀ ਦੱਸ ਬੰਦੇ ਨੀ।
ਤੇਰੇ ਬਾਰੇ ਸੁਣ ਕੇ ਮੇਰੇ ਗਏ ਟੁੱਟ ਸਾਰੇ ਖਾਬ ਕੁੜੇ।
ਗਿੱਲੜਾਂ ਵਾਲੇ ਸੰਤਾਂ ਨੂੰ ਐਵੇਂ ਕਰਦੇ ਬਦਨਾਮ ਕੁੜੇ।
ਕਿਉਂ ਤੈਨੂੰ ਬਦਨਾਮ ਵੇ ਕਰਦੇ,
ਐਵੇਂ ਲੈਂਦੇ ਪੰਗੇ ਨੀ।
ਮੈਂ ਅਮਲੀ ਨਾਲ ਵਿਆਹ ਨੀ ਕਰਾਉਂਦੀ।
ਕਿਉਂ ਅਮਲੀ ਦੱਸ ਬੰਦੇ ਨੀ?
ਅਮਲੀ ਨਾਲ ਵਿਆਹ ਨੀ ਕਰਾਉਂਦੀ।
ਕਿਉਂ ਅਮਲੀ ਦੱਸ ਬੰਦੇ ਨੀ?
ਕਹਿੰਦੇ ਲਿਖਦਾ ਨਸ਼ਿਆਂ ਬਾਰੇ, ਗਾਣੇ ਚੰਗੇ ਗਾਏ ਨਾ।
ਗੱਪ ਤੇ ਫੁਕਰੀ ਅਸਲਾ ਕੁੜੀਆਂ ਗੀਤਾਂ ਵਿੱਚ ਦਿਖਾਏ ਨਾ। ਚਿੱਟੇ ਚਿੱਟੇ ਨਾਲ ਸਾਡੇ, ਚਿੱਟੇ ਚਿੱਟੇ ਨਾਲੋਂ ਸਾਡੇ ਫੀਮ ਤੇ ਡੋਡੇ ਚੰਗੇ ਨੀ।
ਮੈਂ ਅਮਲੀ ਨਾਲ ਵਿਆਹ ਨਹੀਂ ਕਰਾਉਂਦੀ।
ਕਿਉਂ ਅਮਲੀ ਦੱਸ ਬੰਦੇ ਨਹੀਂ?
ਅਮਲੀ ਨਾਲ ਵਿਆਹ ਨਹੀਂ ਕਰਾਉਂਦੀ।
ਕਿਉਂ ਅਮਲੀ ਦੱਸ ਬੰਦੇ ਨਹੀਂ?
ਆ ਤੇਰੀ ਕਰਤਾ ਕੰਮ ਉਹੀ।